ਅਰੋੜੇ ਦੀਆਂ ਤੇ ਨਈਅਰ ਦੀਆਂ ਤੇ ਵਿੱਕੀ ਦੀਆਂ ਗੱਲਾਂ ਹੁੰਦੀਆਂ ਸੀ। ਇਹ ਉਹ ਬੰਦੇ ਹੈ ਕਿ ਜਿਹੜਾ ਅਰੋੜਾ ਸਾਡੇ ਘਰ ਬਾਥਰੂਮ ਚੱਪਲਾਂ 'ਚ ਆਇਆ ਸੀ।
ਤੇ ਮੇਰੇ ਡੈਡੀ ਨੇ ਜਿਹੜੇ ਬੰਦਿਆਂ ਕਰਕੇ ਸੁਸਾਈਡ ਕੀਤੀ ਹੈ, ਸਭ ਕੁਝ ਕੀਤਾ, ਉਹ ਬੰਦਿਆਂ ਨੂੰ ਅਰੈਸਟ ਕੀਤਾ ਜਾਵੇ ਤੇ ਉਹਨਾਂ ਨੂੰ ਉਹਨਾਂ ਦੀ ਬਣਦੀ ਸਜ਼ਾ ਦਿੱਤੀ ਜਾਵੇ।
ਵਿੱਕੀ ਨੇ ਵੀ ਸਾਡੇ ਘਰ ਆਣਾ, ਬ੍ਰੇਕਫਾਸਟ ਕਰਨਾ, ਸਾਰਾ ਕਰਨਾ, ਪਰ ਮੈਨੂੰ ਇਹ ਨਹੀਂ ਪਤਾ ਸੀ ਕਿ ਇੱਕ ਦਿਨ ਸਾਡੇ ਨਾਲ ਇਹੋ ਜਿਹਾ ਕੁਝ ਕਰ ਜਾਣਗੇ।
ਪੁਲਿਸ ਨੂੰ ਵੀ ਇਹਨਾਂ ਦੇ ਬੈਂਕ ਖਾਤੇ ਦੇ ਰਿਕਾਰਡ ਦਿੱਤੇ ਹੈ, ਮੈਂ ਇਨਕਮ ਟੈਕਸ ਡਿਪਾਰਟਮੈਂਟ ਵੀ ਖਾਤੇ ਦੇ ਰਿਕਾਰਡ ਦਿੱਤੇ ਹੈ ਕਿ ਇਹ ਆਪਣੇ ਪਰਸਨਲ ਖਾਤਿਆਂ ਦੇ ਵਿੱਚ ਸਾਰੇ ਪੈਸੇ ਕਢਾ ਕਢਾ ਸਾਡੀ ਕੰਪਨੀ ਤੋਂ ਕਢਾ ਕੇ ਲੈ ਕੇ ਗਿਆ ਹੋਇਆ।
ਅੰਦਰੋਂ ਅੰਦਰੋਂ ਪਤਾ ਨਹੀਂ ਕਿੰਨਾ ਕੁ ਇਹਨਾਂ ਨੂੰ ਡਰਾਉਂਦੇ ਸੀ ਉਹ ਜਾਂ ਕੁਝ ਕਹਿੰਦੇ ਸੀ, ਮੇਰੇ ਨਾਲ ਤਾਂ ਨਹੀਂ ਸ਼ੇਅਰ ਕਰਦੇ।
ਤੇ ਜਿਸ ਦਿਨ ਮੇਰੇ ਫਾਦਰ ਨੇ ਸੁਸਾਈਡ ਕੀਤੀ ਹੈ, ਉਸ ਦਿਨ ਵੀ ਉਹਨਾਂ ਦੇ ਫੋਨ ਤੋਂ ਵੀਹ ਤੋਂ ਪੱਚੀ ਫੋਨ ਰਕੇਸ਼ ਨਈਅਰ, ਜਿੰਨਾ ਉਹ ਵੀਡੀਓ ਦੇ ਵਿੱਚ ਨਾਮ ਲੈ ਕੇ ਗਏ ਨੇ, ਉਹਨੂੰ ਫੋਨ ਕੀਤੇ ਤੇ ਉਸ ਬੰਦੇ ਨੇ ਫੋਨ ਨਹੀਂ ਚੁੱਕੇ, ਕਿ ਜਿਸ ਤੇ ਕਰਕੇ ਮੇਰੇ ਫਾਦਰ ਨੂੰ ਸਟੈਪ ਚੁੱਕਣਾ ਪਿਆ।
ਮੇਰੇ ਬੱਚਿਆਂ ਦਾ ਸਾਰਾ ਕੁਝ ਗਿਆ, ਮੈਂ ਆਪਦੇ ਹੱਥੀਂ ਗਵਾ ਬੈਠਾ, ਮੇਰੇ ਨਾਲ ਉਹਨਾਂ ਨੇ ਇੰਜ ਧੋਖਾ ਕਰ ਲਿਆ।
ਲੋਕਾਂ ਨੇ ਤੇ ਪੈਸੇ ਦੇਣੇ ਹੁੰਦੇ ਆ, ਮੇਰੇ ਫਾਦਰ ਨੇ ਤੇ ਇਹਨਾਂ ਕੋਲ ਕਰੋੜਾਂ ਰੁਪਏ ਲੈਣੇ ਸੀ।
ਪਰ ਮੇਰਾ ਤਾਂ ਚਲਾ ਗਿਆ ਨਾ ਸਾਈਂ, ਮੈਂ ਕਹਿੰਦੀ ਹਾਂ ਉਹਨਾਂ ਦਾ ਵੀ ਇਹੋ ਜਿਹਾ ਹੀ ਕੁਝ ਹੋਵੇ। ਮੈਨੂੰ ਕੋਈ ਪੈਸੇ, ਕੋਈ ਚੀਜ਼ ਨਹੀਂ ਚਾਹੀਦੀ, ਜਾਣ ਵਾਲਾ ਚਲਿਆ ਗਿਆ, ਉਹਨੀਆਂ ਚੀਜ਼ਾਂ ਸਾਨੂੰ ਦੇ ਗਏ ਆ।
ਨਹੀਂ, ਪੁਲਿਸ ਨੇ ਇਹਨਾਂ ਦੇ ਘਰੇ ਰੇਡ ਮਾਰੀ ਹੈ ਜੀ। ਇਹ ਵੱਡੇ ਘਰਾਂ ਨਾਲ ਹੱਥ ਲਾਉਂਦੇ ਆ, ਸਭ ਕੁਝ ਕਰਦੇ ਆ, ਇਹ ਭਗੌੜੇ ਨੇ ਇਸ ਟਾਈਮ ਤੇ।
ਪਰ ਜਿੰਨਾ ਉਹ ਤੜਫੇ ਆ ਨਾ, ਮੈਂ ਕਹਿੰਦੀ ਆ ਵੀ ਓਨਾ ਹੀ ਤੜਫਣ। ਇਕੱਲੇ ਤਾਂ ਜਾਂਦਾ ਹੀ ਨਹੀਂ ਸੀ ਨਾ, ਕਹਿੰਦੇ ਸੀ ਮੈਂ ਇਕੱਲਾ ਨਹੀਂ ਜਾਣਾ। ਫਿਰ ਮਤਲਬ ਕਿ ਦੋ ਚਾਰ ਜਣੇ ਜਾਂ ਮੇਰਾ ਦੇਵਰ ਜਾਂ ਮੇਰਾ ਬੇਟਾ ਜਾਂ ਹੋਰ ਵੀ ਇਸ ਤਰ੍ਹਾਂ ਇਹਨਾਂ ਦੇ ਨਾਲ ਜਾਂਦੇ ਹੁੰਦੇ ਸੀ, ਫੈਮਿਲੀ ਦਾ ਹਿੱਸਾ ਬਣ ਕੇ, ਤੇ ਉਹਨਾਂ ਨੇ ਇਹਨਾਂ ਨੂੰ ਲੁੱਟ ਲਿਆ।
ਮੇਰਾ ਨਾਮ ਐਡਵੋਕੇਟ ਰਜਤ ਰਾਵੜਾ ਹੈ ਜੀ ਤੇ ਮੈਂ ਰਾਜੀਵ ਕੁਮਾਰ ਜੀ ਦਾ ਬੇਟਾ। ਇਹ ਇਨਸੀਡੈਂਟ ਹੈ ਭਾਜੀ, ਮੇਰੇ ਫਾਦਰ ਸਾਹਿਬ ਨੇ ਗਿਆਰਾਂ ਫੈਬਰੂਅਰੀ ਨੂੰ ਬੈਸਟ ਵੈਸਟਰਨ ਹੋਟਲ ਦੀ ਛੇਵੀਂ ਫਲੋਰ ਤੋਂ ਜੰਪ ਕਰਕੇ ਸੁਸਾਈਡ ਕਰ ਲਿਆ, ਜਿਸ ਵਿੱਚ ਉਹਨਾਂ ਦੇ ਕੁਝ ਲੋਕਾਂ ਨਾਲ ਲੈਣ ਦੇਣ ਸੀਗਾ, ਜਿਹਦੇ ਵਿੱਚ ਸਭ ਤੋਂ ਪਹਿਲਾ ਨਾਮ ਹੈ ਰਮੇਸ਼ ਅਰੋੜਾ, ਸਨ ਵਾਸੀ ਬਹੱਤਰ ਐਲ ਵਾਈਟ ਐਵਨਿਊ ਅੰਮ੍ਰਿਤਸਰ। ਦੂਸਰਾ ਰਕੇਸ਼ ਨਈਅਰ, ਵਾਸੀ ਦਇਆਨੰਦ ਨਗਰ ਲਾਰੈਂਸ ਔਰ ਅੰਮ੍ਰਿਤਸਰ। ਤੀਸਰਾ ਜਿਹੜਾ ਉਹਨਾਂ ਨਾਮ ਹੈ ਅਮਿਤ ਨੰਦਾ ਉਰਫ ਵਿੱਕੀ ਨੰਦਾ, ਉਹ ਕਸ਼ਮੀਰ ਰੈਵਨਿਊ ਦੇ ਰਹਿਣ ਵਾਲਾ ਹਨ। ਮੇਰੇ ਫਾਦਰ ਨੇ ਇਹਨਾਂ ਦੇ ਨਾਲ ਦੋ ਹਜ਼ਾਰ ਦਸ ਤੋਂ ਵਪਾਰ ਸ਼ੁਰੂ ਕੀਤਾ ਸੀਗਾ ਤੇ ਕਰੋੜਾਂ ਦਾ ਵਪਾਰ ਕੀਤਾ, ਜਿਸ ਵਿੱਚ ਆ ਜਿਹੜੇ ਰਮੇਸ਼ ਅਰੋੜਾ ਨੇ, ਇਹਨਾਂ ਨੇ ਝੂਠੇ ਸੱਚੇ ਕਾਗਜ਼ ਤਿਆਰ ਕਰਕੇ, ਝੂਠੇ ਖਰਚੇ ਪਾ ਕੇ ਦੋ ਹਜ਼ਾਰ ਪੰਦਰਾਂ ਜਾਂ ਸੋਲਾਂ 'ਚ ਸਾਨੂੰ ਘਾਟਾ ਪਾ ਕੇ ਤੇ ਇਹ ਕਹਿਤਾ ਕਿ ਤੁਹਾਡੀ ਮਾਰਕੀਟ ਦੀ ਬਹੁਤ ਦੇਣਦਾਰੀ ਹੈ, ਜਿਸ ਕਰਕੇ ਆਪਣੀ ਅਸੀਂ ਜ਼ਮੀਨ ਅ, ਅਮਿਤ ਨੰਦਾ ਤੇ ਰਕੇਸ਼ ਨੰਦਾ ਜੀ ਨੂੰ ਸੇਲ ਕੀਤੀ ਸੀਗੀ ਜੀ। ਤੇ ਇਹਨਾਂ ਨੇ ਸਾਨੂੰ ਵਾਅਦਾ ਕੀਤਾ ਸੀਗਾ ਕਿ ਤੁਸੀਂ ਸਾਨੂੰ ਜ਼ਮੀਨ ਦੇ ਦਿਓ ਤੇ ਅਸੀਂ ਤੁਹਾਨੂੰ ਉਹਦੇ ਅਗੇਂਸਟ ਜਿਹੜੇ ਪੈਸੇ ਆ ਉਹ ਦੇ ਦਾਂਗੇ। ਅਸੀਂ ਦੋ ਹਜ਼ਾਰ ਸੋਲਾਂ ਦੀ ਇਹਨਾਂ ਨੂੰ ਜ਼ਮੀਨ ਵੇਚਤੀ ਸੀ ਤੇ ਮੇਰੇ ਡੈਡੀ ਤੇ ਮੈਂ ਇੰਨੇ ਸਾਲਾਂ ਤੋਂ ਇਹਨਾਂ ਨੂੰ ਰੋਜ਼ ਆ ਜਾ ਕੇ ਰਿਕੁਐਸਟ ਕਰਦੇ ਸੀ, ਬੇਨਤੀ ਕਰਦੇ ਸੀ ਕਿ ਸਾਡੇ ਪੈਸੇ ਦੇ ਦਿਓ, ਸਾਡੇ ਪੈਸੇ ਦੇ ਦਿਓ। ਇਹ ਕੁਛ ਨਾ ਕੁਛ ਬਹਾਨਾ ਲਾ ਕੇ, ਕੁਛ ਲਾ ਕੇ ਉਹ ਚੀਜ਼ਾਂ ਡਿਲੇ ਕਰਦੇ ਰਹਿੰਦੇ ਸੀ। ਆ ਪਿੱਛੇ ਵੀ ਇਹਨਾਂ ਨੇ ਸਾਨੂੰ ਰਜਿਸਟਰੀ ਇੱਕ ਪਾਵਰ ਆਫ ਅਟਰਨੀ ਕਰਕੇ ਦਿੱਤੀ ਸੀ, ਪਰਾਗ ਸਿਟੀ ਇਹਨਾਂ ਦੀ ਕਾਲੋਨੀ ਹੈ ਉੱਥੋਂ ਦੀ। ਤੇ ਜਦੋਂ ਅਸੀਂ ਉਹ ਰਜਿਸਟਰੀ ਕਰਾਉਣ ਲਈ ਗਏ, ਸਾਨੂੰ ਪਤਾ ਲੱਗਾ ਕਿ ਉਹ ਪਲਾਟ ਅੱਗੇ ਹੀ ਪਹਿਲੇ ਹੀ ਕਿਸੇ ਨੂੰ ਵਿਕਿਆ ਹੋਇਆ, ਜਿਸ ਵਾਸਤੇ ਅਸੀਂ ਇਹਨਾਂ ਨੂੰ ਫੇਰ ਕਿਹਾ ਕਿ ਤੁਸੀਂ ਸਾਨੂੰ ਗਲਤ ਪਲਾਟ ਦੀ ਰਜਿਸਟਰੀ ਕਰਤੀ ਹੈ। ਤੇ ਆ ਰਕੇਸ਼ ਨਈਅਰ ਤੇ ਅਮਿਤ ਨੰਦਾ ਜਿਹੜੇ ਉਰਫ ਵਿੱਕੀ ਹੈ, ਉਹਨੇ ਮੈਨੂੰ ਇਹ ਕਿਹਾ ਕਿ ਤੈਨੂੰ ਨਵੇਂ ਪਲਾਟ ਦੇ ਦਾਂਗੇ। ਅਸੀਂ ਪੁਲਿਸ ਨੂੰ ਸਾਰੀ ਚੈਟਸ ਸਭ ਕੁਝ ਦੇ ਦਿੱਤਾ ਹੈ, ਜਿਹਦੇ 'ਚ ਇਹ ਮੰਨਦੇ ਸੀ ਇਹਨਾਂ ਨੇ ਸਾਡੇ ਪੈਸੇ ਦੇਣੇ ਸੀ। ਤੇ ਜਦੋਂ ਮੇਰੇ ਡੈਡੀ ਨੇ ਸੁਸਾਈਡ ਕੀਤੀ, ਅਸੀਂ ਉਹਨਾਂ ਦੀ ਫੋਨ 'ਚੋਂ, ਪਾਕਟ 'ਚੋਂ ਫੋਨ ਕੱਢਿਆ ਸੀ, ਉਹਦੇ ਵਿੱਚ ਉਹਨਾਂ ਦੀ ਡੈਥ ਦੀਆਂ ਵੀਡੀਓਜ਼ ਬਣੀਆਂ ਹੋਈਆਂ ਸੀ, ਜਿਹਦੇ ਉਹ ਬਕਾਇਦਾ ਰਕੇਸ਼ ਨਈਅਰ, ਅਮਿਤ ਨੰਦਾ ਉਰਫ ਵਿੱਕੀ ਨੰਦਾ ਤੇ ਅ, ਰਮੇਸ਼ ਅਰੋੜਾ ਤੇ ਉਹਦਾ ਬੇਟਾ ਜਿਹੜਾ ਜਤਿਨ ਅਰੋੜਾ, ਇਹਨਾਂ ਦਾ ਵੀਡੀਓ ਦੇ ਵਿੱਚ ਨਾਮ ਲਏ ਗਏ ਹੈ ਕਿ ਇਹ ਬੰਦਿਆਂ ਤੋਂ ਤੰਗ ਆ ਕੇ ਉਹ ਆਪਣੇ ਜੀਵਨ ਨੂੰ ਖਤਮ ਕਰਨਾ ਚਾਹ ਰਹੇ ਹੈ। ਮੈਂ ਪੁਲਿਸ ਮ- ਨੂੰ ਬੜੀ ਬੇਨਤੀ ਕਰਨਾ ਚਾਹੁੰਦਾ, ਮੈਂ ਮਾਨ ਸਰਕਾਰ ਨੂੰ, ਜਿਹੜੀ ਸਾਡੀ ਆਮ ਆਦਮੀ ਪਾਰਟੀ ਸਰਕਾਰ ਹੈ, ਸੀਐਮ ਸਾਹਿਬ ਨੂੰ ਬੇਨਤੀ ਕਰਨਾ ਚਾਹ ਰਿਹਾ ਕਿ ਸਾਨੂੰ ਨਿਆਂ ਦਿਵਾਓ। ਇਹ ਜਿਹੜੇ ਲੋਕ ਨੇ, ਇਹ ਬਹੁਤ ਖਤਰਨਾਕ ਲੋਕ ਨੇ। ਇਹਨਾਂ ਦੇ ਵੱਡੇ ਵੱਡੇ ਤਰ੍ਹਾਂ ਨਾਲ ਹੱਥ ਜੁੜੇ ਹੋਏ ਨੇ, ਵੱਡੇ ਵੱਡੇ ਮੰਤਰੀ ਇਸ ਚੀਜ਼ 'ਚ ਇਨਵੋਲਵ ਨੇ, ਵੱਡੇ ਵੱਡੇ ਹੋਟਲ ਦੇ ਮਾਲਕ ਨੇ ਉਹ ਇਹਦੇ 'ਚ ਇਨਵੋਲਵ ਨੇ। ਇਹ ਸਾਨੂੰ ਧਮਕੀਆਂ ਦੇ ਰਹੇ ਨੇ ਕਿ ਆਪਣਾ ਪਰਚਾ ਵਾਪਸ ਲੈ ਲਓ, ਨਹੀਂ ਤੇ ਅਸੀਂ ਤੇਰੇ ਪਰਿਵਾਰ ਨੂੰ ਨੁਕਸਾਨ ਕਰ ਦਾਂਗੇ। ਮੈਂ ਤੇ ਆਪਣੇ ਫਾਦਰ ਨੂੰ ਆਲਰੇਡੀ ਲੋਸਟ ਕਰ ਚੁੱਕਾ ਜੀ, ਉਹ ਮੈਨੂੰ ਛੱਡ ਕੇ ਜਾ ਚੁੱਕੇ ਨੇ ਤੇ ਮੇਰੇ ਤੇ ਮੇਰੇ ਮਦਰ ਤੇ ਮੇਰੇ ਸਿਸਟਰ ਦੀ ਜ਼ਿੰਮੇਵਾਰੀ ਹੈ, ਤੇ ਉੱਤੋਂ ਸਾਨੂੰ ਇਹ ਧਮਕੀਆਂ ਦੇ ਰਹੇ ਹੈ। ਮੈਂ ਸਰਕਾਰ ਨੂੰ ਇਹ ਗੁਜ਼ਾਰਿਸ਼ ਕਰਦਾ ਕਿ ਸਾਨੂੰ ਇਸ ਚੀਜ਼ ਦੇ ਉੱਤੇ ਨਿਆਂ ਦਿੱਤਾ ਜਾਵੇ ਤੇ ਮੇਰੇ ਡੈਡੀ ਨੇ ਜਿਹੜੇ ਬੰਦਿਆਂ ਕਰਕੇ ਸੁਸਾਈਡ ਕੀਤੀ ਹੈ, ਸਭ ਕੁਝ ਕੀਤਾ ਹੈ, ਉਹ ਬੰਦਿਆਂ ਨੂੰ ਅਰੈਸਟ ਕੀਤਾ ਜਾਵੇ ਤੇ ਉਹਨਾਂ ਨੂੰ ਉਹਨਾਂ ਦੀ ਬਣਦੀ ਸਜ਼ਾ ਦਿੱਤੀ ਜਾਵੇ।
ਤੁਹਾਡੇ ਫਾਦਰ ਸਾਹਿਬ ਦਾ ਕਿੰਨੇ ਪੈਸਿਆਂ ਦਾ ਲੈਣ ਦੇਣ ਸੀ ਜੀ?
ਭਾਜੀ, ਇਹ ਤੇ ਕਰੋੜਾਂ ਦਾ ਹਿਸਾਬ ਹੈ ਜੀ, ਕਰੋੜਾਂ ਦਾ ਹਿਸਾਬ।
ਜਿਹੜਾ ਤੁਸੀਂ ਇਹਨਾਂ ਨੂੰ ਕਿੰਨੇ ਪੈਸੇ ਲੈਣੇ ਸੀ ਜਿਹੜਾ ਪ੍ਰਾਪਰਟੀ ਜਿਹੜੇ ਏਟੀਐਮ ਰਜਿਸਟਰ ਕਰਾਉਣ ਲਈ ਗਏ ਸੀ?
ਉਹ ਜੀ ਕੁਝ ਤੇ ਵੀਡੀਓਜ਼ ਦੇ ਵਿੱਚ ਹੀ ਉਹਨਾਂ ਨੇ ਅਮਾਉਂਟ ਸਪੈਸੀਫਾਈ ਕੀਤੀ ਹੈ, ਬਾਕੀ ਕੁਛਾਂ ਦੀ ਨਹੀਂ ਹੈ, ਤੇ ਇਹ ਤੇ ਕਰੋੜਾਂ ਦਾ ਹਿਸਾਬ ਹੈ ਭਾਜੀ। ਇਹ ਤੇ ਇਹ ਭਾਜੀ ਪ੍ਰਾਪਰਟੀ ਦਾ ਅ, ਵਪਾਰ ਕੀਤਾ ਹੈ।
ਤੁਹਾਡੇ ਫਾਦਰ ਸਾਹਿਬ ਕਿਸ ਤਰ੍ਹਾਂ ਦਾ ਕਾਰੋਬਾਰ ਕਰਦੇ ਸੀ ਇਹਨਾਂ ਦੇ ਨਾਲ?
ਜਦ ਇਹ ਕੰਮ ਸ਼ੁਰੂ ਹੋਇਆ ਸੀ, ਨਿਰਵਾਣਾ ਸਿਟੀ ਕਾਲੋਨੀ ਹੈ ਜੀ, ਮਾਨਾ ਵਾਲੇ ਜੀਟੀ ਰੋਡ, ਉੱਥੋਂ ਸ਼ੁਰੂ ਹੋਇਆ ਸੀ। ਸਾਡੇ ਕੋਲ ਤੇ ਉਹਦੇ ਕਾਗਜ਼ ਦੇਖਦੇ ਆ, ਕਰੋੜਾਂ ਦਾ, ਮਤਲਬ ਇਹ ਵੀ ਨਹੀਂ ਕੋਈ ਦੋ ਚਾਰ ਪੰਜ ਦਸ ਕਰੋੜ, ਸੌ ਸੌ ਡੇਢ ਡੇਢ ਸੌ ਕਰੋੜ ਰੁਪਏ ਦੀ ਟ੍ਰਾਂਜੈਕਸ਼ਨ ਹੈ। ਸਾਡੇ ਕੋਲ ਬੈਂਕ ਸਟੇਟਮੈਂਟ ਹੈ। ਆ ਜਿਹੜਾ ਰਮੇਸ਼ ਅਰੋੜਾ ਹੈ, ਜਿਹੜਾ ਆਪਣੇ ਆਪ ਨੂੰ ਕਹਿੰਦਾ ਮੇਰਾ ਕੋਈ ਕਸੂਰ ਨਹੀਂ ਹੈ, ਕੁਝ ਨਹੀਂ ਹੈ, ਸਾਡੇ ਖਾਤੇ ਵਿੱਚ ਇਹਦੇ ਕੋਲ ਸਾਰੇ ਖਾਤਿਆਂ ਦੀ ਉਹ ਸੀ, ਅਸੀਂ ਨੋਟ ਦਿੱਤੀ ਹੋਈ ਸੀ ਰੈਜ਼ੋਲੂਸ਼ਨ ਕਿ ਇਹ ਖਾਤੇ ਇਕੱਲੇ ਆਪਰੇਟ ਕਰ ਸਕਦਾ ਸੀਗਾ। ਮੈਂ ਪੁਲਿਸ ਨੂੰ ਵੀ ਇਹਨਾਂ ਦੇ ਬੈਂਕ ਖਾਤੇ ਦੇ ਰਿਕਾਰਡ ਦਿੱਤੇ ਹੈ, ਮੈਂ ਇਨਕਮ ਟੈਕਸ ਡਿਪਾਰਟਮੈਂਟ 'ਚ ਵੀ ਖਾਤੇ ਦੇ ਰਿਕਾਰਡ ਦਿੱਤੇ ਹੈ ਕਿ ਇਹ ਆਪਣੇ ਪਰਸਨਲ ਖਾਤਿਆਂ ਦੇ ਵਿੱਚ ਸਾਰੇ ਪੈਸੇ ਕਢਾ ਕਢਾ ਸਾਡੀ ਕੰਪਨੀ ਤੋਂ ਕਢਾ ਕੇ ਲੈ ਕੇ ਗਿਆ ਹੋਇਆ। ਤੇ ਇਹਨੇ ਜਿਹੜਾ ਘਾਟਾ ਸਾਨੂੰ ਦੋ ਹਜ਼ਾਰ ਪੰਦਰਾਂ ਜਾਂ ਸੋਲਾਂ 'ਚ ਦਿਖਾਇਆ ਸੀਗਾ, ਇਹ ਕਹਿੰਦਾ ਇਹ ਕੰਪਨੀ ਨੂੰ ਘਾਟਾ ਪੈ ਗਿਆ, ਤੇ ਕੰਪਨੀ ਨੂੰ ਕੋਈ ਘਾਟਾ ਨਹੀਂ ਪਿਆ ਸੀਗਾ, ਜਿਸ ਵਿੱਚ ਇਹਨੇ ਸਾਡੇ ਨਾਲ ਫਰਾਡ ਕਰਕੇ ਪੰਦਰਾਂ ਤੋਂ ਵੀਹ ਪਲਾਟਾਂ ਦੀ ਰਜਿਸਟਰੀ ਆਪਣੇ ਪਰਿਵਾਰ ਦੇ ਨਾਮ, ਆਪਣੀ ਵਾਈਫ ਦੇ, ਆਪਣੇ ਬੇਟੇ ਦੇ, ਆਪਣੀ ਮਦਰ ਇਨ ਲਾਅ, ਆਪਣੇ ਭਤੀਜਾ ਇੱਕ ਇਹਨਾਂ ਦਾ ਹੈਗਾ ਗੌਤਮ ਅਰੋੜਾ, ਉਹਦੇ ਨਾਂ ਤੇ ਵੀ ਕਰਾਈਆਂ, ਸਭ ਕੁਝ ਕੀਤਾ ਤੇ ਸਾਨੂੰ ਕਿਹਾ ਕਿ ਸਾਨੂੰ ਘਾਟਾ ਪੈ ਗਿਆ। ਤੇ ਉਹ ਮੁੜ ਕੇ ਜਦੋਂ ਇਹਨਾਂ ਤੇ ਅਸੀਂ ਦੋ ਹਜ਼ਾਰ ਸੋਲਾਂ ਚ ਐਫ ਆਈ ਆਰ ਲੌਜ ਕਰਾਈ ਮੇਰੇ ਫਾਦਰ ਨੇ ਕਿ ਤੂੰ ਸਾਡੇ ਨਾਲ ਫਰਾਡ ਕੀਤਾ, ਸਭ ਕੁਝ ਕੀਤਾ, ਚਾਟੀਵਿੰਡ ਥਾਣੇ 'ਚ ਸੈਂਤੀ ਨੰਬਰ ਐਫ ਆਈ ਆਰ ਅਸੀਂ ਤੇਰੇ ਕਰਾਈ ਸੀ। ਇਹਨੇ ਮੁੜ ਕੇ ਸਾਡੇ ਨਾਲ ਰਾਜੀਨਾਮਾ ਹੋਇਆ, ਮੁੜ ਕੇ ਇਹਨੇ ਸਾਨੂੰ ਫਸਾਉਣ ਵਾਸਤੇ ਮੇਰੇ ਤੇ ਐਫ ਆਈ ਆਰ ਕਰਾਈ ਦੋ ਹਜ਼ਾਰ ਸੋਲਾਂ 'ਚ, ਉਹ ਹੈਗੀ ਅਠਾਸੀ ਨੰਬਰ ਐਫ ਆਈ ਆਰ ਚਾਟੀਵਿੰਡ ਥਾਣੇ। ਫਿਰ ਸਾਡਾ ਦੋਵੇਂ ਤਰ੍ਹਾਂ ਦਾ ਬਹਿ ਕੇ ਰਾਜੀਨਾਮਾ ਹੋਇਆ ਕਿ ਇਹ ਬੰਦਾ ਕਹਿੰਦਾ ਕਿ ਮੈਂ ਤੁਹਾਨੂੰ ਹੋਰ ਜ਼ਮੀਨ ਦਊਂਗਾ, ਮੈਂ ਤੁਹਾਡੇ ਨਾਲ ਰਾਜੀਨਾਮਾ ਕਰਕੇ ਜੋ ਭੁਗਤਾਨ ਮਾਰਕੀਟ ਦਾ ਬਣਦਾ ਹੈ, ਮੇਰੇ ਫਾਦਰ ਸਿਰ ਤੇ ਕਰੋੜਾਂ ਦਾ ਭੁਗਤਾਨ ਪਾਤਾ ਇਹਨੇ। ਉਹ ਕਹਿੰਦਾ ਕਿ ਮੈਂ ਤੁਹਾਨੂੰ ਇਹ ਭੁਗਤਾਨ ਕਰਾ ਕੇ ਦਊਂਗਾ। ਤੇ ਮੇਰੇ ਆ ਪਿੱਛੇ ਨਵੰਬਰ 'ਚ ਦਸੰਬਰ 'ਚ ਮੇਰਾ ਰੋਕਾ ਹੋਇਆ ਤੇ ਮੇਰਾ ਵਿਆਹ ਧਰਤਾ ਸੀਗਾ ਤੇ ਮੇਰੇ ਫਾਦਰ ਇਹਨਾਂ ਨੂੰ ਫੋਨ ਕਰਦੇ ਸੀ ਕਿ ਸਾਡੇ ਪੈਸੇ ਦਿਓ, ਮੇਰੇ ਬੇਟੇ ਦਾ ਵਿਆਹ ਹੈ, ਮੇਰੇ ਬੇਟੇ ਦਾ ਵਿਆਹ ਹੈ। ਤੇ ਜਿਸ ਦਿਨ ਮੇਰੇ ਫਾਦਰ ਨੇ ਸੁਸਾਈਡ ਕੀਤੀ ਹੈ, ਉਸ ਦਿਨ ਵੀ ਉਹਨਾਂ ਦੇ ਫੋਨ ਤੋਂ ਵੀਹ ਤੋਂ ਪੱਚੀ ਫੋਨ ਰਕੇਸ਼ ਨਈਅਰ, ਜਿੰਨਾ ਉਹ ਵੀਡੀਓ ਦੇ ਵਿੱਚ ਵੀ ਨਾਮ ਲੈ ਕੇ ਗਏ ਨੇ, ਉਹਨੂੰ ਫੋਨ ਕੀਤੇ ਤੇ ਉਸ ਬੰਦੇ ਨੇ ਫੋਨ ਨਹੀਂ ਚੁੱਕੇ, ਕਿ ਜਿਸ ਤੇ ਕਰਕੇ ਮੇਰੇ ਫਾਦਰ ਨੂੰ ਇਹ ਸਟੈਪ ਚੁੱਕਣਾ ਪਿਆ। ਲੋਕਾਂ ਨੇ ਤੇ ਪੈਸੇ ਲੈਣੇ ਦੇਣੇ ਹੁੰਦੇ ਆ, ਮੇਰੇ ਫਾਦਰ ਨੇ ਤੇ ਇਹਨਾਂ ਕੋਲ ਕਰੋੜਾਂ ਰੁਪਏ ਲੈਣੇ ਸੀਗੇ।
ਪਰਚਾ ਦਰਜ ਹੋ ਗਿਆ?
ਰਾਜਾ, ਤੁਹਾਡੇ ਐਫ I R ਦਰਜ ਹੋ ਗਈ ਆ ਤੇ ਹੁਣ ਤੁਹਾਡੀ ਕੀ ਡਿਮਾਂਡ
ਸਾ
ਐਫ I R ਦਰਜ ਹੋਈ ਤੇ ਕਿਹਦੇ ਕਿਹਦੇ ਨਾਮ ਤੇ ਹੋਈ ਐਫ I R ਤੇ?
ਹੈ? ਇਹ ਇਸ ਬੰਦੇ ਕੌਣ ਕੌਣ ਨੋਮੀਨੇਸ਼ਨ ਹੋਇਆ ਅੱਜ?
ਜਿਹੜੀ ਹਾਲੀ ਫਿਲਹਾਲ ਐਫ ਆਈ ਆਰ ਦਰਜ ਹੋਈ ਹੈ ਜੀ, ਉਹਦੇ ਵਿੱਚ ਸਭ ਤੋਂ ਪਹਿਲਾ ਨਾਮ ਹੈ ਜੀ ਰਮੇਸ਼ ਅਰੋੜਾ, ਜੋ ਕਿ ਵਾਸੀ ਨੇ ਬਹੱਤਰ ਐਲ ਵਾਈਟ ਐਵਨਿਊ ਦੇ ਜੀ। ਦੂਸਰਾ ਨਾਮ ਹੈ ਜੀ ਅਮਿਤ ਨੰਦਾ ਉਰਫ ਵਿੱਕੀ ਨੰਦਾ, ਇਹ ਰਹਿਣ ਵਾਲੇ ਜੀ ਕਸ਼ਮੀਰ ਐਵਨਿਊ ਮਜੀਠਾ ਰੋਡ ਤੇ ਜੀ। ਤੇ ਤੀਸਰਾ ਨਾਮ ਹੈ ਜੀ ਰਕੇਸ਼ ਨਈਅਰ, ਇਹ ਲਾਰੈਂਸ ਰੋਡ ਦੇ ਰਹਿਣ ਵਾਲੇ, ਦਇਆਨੰਦ ਨਗਰ ਦੇ ਰਹਿਣ ਵਾਲੇ।
ਇਹ ਤੋਂ ਇਲਾਵਾ ਵੀ ਕੋਈ ਅਕਿਊਜ਼ਡ ਹੈਗਾ ਤੁਹਾਡੀ ਨਜ਼ਰ 'ਚ?
ਇਹਦੇ ਵਿੱਚ ਹੋਰ ਵੀ ਕੁਝ ਨੇ ਜਿਨ੍ਹਾਂ ਦੇ ਅਸੀਂ ਪੁਲਿਸ ਨੂੰ ਕਾਗਜ਼ਾਤ ਦੇ ਦਿੱਤੇ ਗਏ ਹੈ, ਪੁਲਿਸ ਉਹਦੇ ਤੇ ਜਾਂਚ ਕਰ ਰਹੀ ਹੈ ਤੇ ਪੁਲਿਸ ਕਹਿੰਦੀ ਜੋ ਬਣਦੀ ਕਾਰਵਾਈ ਅਸੀਂ ਕਰਾਂਗੇ।
ਕੋਈ?
ਨਹੀਂ, ਪੁਲਿਸ ਨੇ ਇਹਨਾਂ ਦੇ ਘਰੇ ਰੇਡ ਮਾਰੀ ਹੈ ਜੀ। ਇਹ ਵੱਡੇ ਘਰਾਂ ਨਾਲ ਹੱਥ ਰਲਾਉਂਦੇ ਆ, ਸਭ ਕੁਝ ਕਰਦੇ ਆ, ਇਹ ਭਗੌੜੇ ਨੇ ਇਸ ਟਾਈਮ ਤੇ। ਤੇ ਅਸੀਂ ਪੁਲਿਸ ਨੂੰ ਇਹੀ ਗੁਜ਼ਾਰਿਸ਼ ਕਰਦੇ ਹਾਂ ਕਿ ਇਹਨਾਂ ਦੇ ਘਰੇ ਵੱਧ ਤੋਂ ਵੱਧ ਰੇਡ ਕੀਤੀ ਜਾਵੇ ਤੇ ਇਹਨਾਂ ਨੂੰ ਅਰੈਸਟ ਕੀਤਾ ਜਾਵੇ ਜੀ।
ਰਾਜਨੀਤਿਕ ਦਬਾਅ ਲੱਗਦਾ ਤਾਂ ਤੁਹਾਨੂੰ?
ਭਾਜੀ, ਇਹਨਾਂ ਦੇ ਇਹ ਜਿੰਨੇ ਕਰੋੜਾਂ ਦੇ ਇਹਨਾਂ ਦੇ ਵਪਾਰ ਹੈ, ਇਹ ਕੋਈ ਮਾੜਾ ਬੰਦਾ ਕਰ ਨਹੀਂ ਸਕਦਾ। ਇਹਨਾਂ ਦੇ ਬੜੇ ਵੱਡੇ ਵੱਡੇ ਘਰਾਂ ਦੇ ਨਾਲ ਰਿਲੇਟਡ ਨੇ। ਇਹ ਕਦੇ ਸਾਨੂੰ ਧਮਕੀ ਦਿੰਦੇ ਸੀ ਡੀਜੀਪੀ ਕੋਲ ਇਨਕੁਆਇਰੀ ਲਾ ਲਈ ਹੈ, ਅਸੀਂ ਕਦੇ ਡੀਜੀ ਇਹ ਕਰ ਗਏ ਹੈ, ਅਸੀਂ ਕਮਿਸ਼ਨਰ ਨੂੰ ਇਹ ਕਰਤਾ, ਕਿਸੇ ਕੋਲੋਂ ਫਿਰ ਵੀ ਸਾਨੂੰ ਸੁਨੇਹਾ ਲਾਇਆ ਕਿ ਆਪਣਾ ਪਰਚਾ ਵਾਪਸ ਲੈਣ ਦੀ, ਤੁਹਾਡਾ ਮੁੰਡਾ ਮਰਾ ਦੇਣਾ, ਇਹ ਕਰ ਦੇਣਾ, ਉਹ ਕਰ ਦੇਣਾ। ਸਾਨੂੰ ਇਹ ਤੇ ਸਾਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਕਿ ਅਸੀਂ ਨਿਆਂ ਕਿੱਥੇ ਲਵਾਂਗੇ। ਜੇ ਮੈਨੂੰ ਕੱਲ੍ਹ ਨੂੰ ਇਹਨਾਂ ਨੇ ਕੁਝ ਕਰਾਤਾ, ਮੈਂ ਤੇ ਪ੍ਰਸ਼ਾਸਨ ਤੋਂ ਇਹ ਵੀ ਮੰਗ ਕਰਦਾ ਕਿ ਮੈਨੂੰ ਪੁਲਿਸ ਪ੍ਰੋਟੈਕਸ਼ਨ ਦਿੱਤੀ ਜਾਵੇ, ਮੇਰੇ ਘਰ ਦੇ ਬਾਹਰ ਪੁਲਿਸ, ਕਿਉਂਕਿ ਇਹ ਜਿਹੋ ਜਿਹੇ ਲੋਕ ਨੇ ਇਹਨਾਂ ਤੋਂ ਸਾਨੂੰ ਬਹੁਤ ਖਤਰਾ ਹੈ। ਕੱਲ੍ਹ ਨੂੰ ਮੇਰੀ ਸਿਸਟਰ ਕਿਤੇ ਬਾਹਰ ਜਾਂਦੀ, ਮੇਰੇ ਮਦਰ ਕਿਤੇ ਬਾਹਰ ਜਾਂਦੇ ਨੇ, ਕਿਤੇ ਉਹਨਾਂ ਨੂੰ ਕੋਈ ਸੱਟ ਪੇਟ ਲਾ ਦੇਣ, ਮੇਰਾ ਨੁਕਸਾਨ ਹੋ ਜਾਏ। ਮੈਂ ਤੇ ਆਪਣੇ ਡੈਡੀ ਨੂੰ ਵੈਸੇ ਖੋ ਚੁੱਕਾ, ਜੇ ਇਹਨਾਂ ਨੂੰ ਕੁਝ ਹੋ ਗਿਆ ਤੇ ਮੇਰੀ ਕੌਣ ਜ਼ਿੰਮੇਵਾਰੀ ਚੁੱਕੂਗਾ ਜੀ? ਇਹਨਾਂ ਦੇ ਜਿੱਥੇ ਜਿੱਥੇ ਹੱਥ ਰਲੇ ਹੋਏ ਆ, ਮੈਂ ਇਹ ਸੀਬੀਆਈ ਨੂੰ ਵੀ ਗੁਜ਼ਾਰਿਸ਼ ਕਰਨਾ ਚਾਹੂੰਗਾ, ਮੈਂ ਉਹਨਾਂ ਨੂੰ ਵੀ ਚਿੱਠੀ ਪਾ ਰਿਹਾ, ਮੈਂ ਇਨਕਮ ਟੈਕਸ ਡਿਪਾਰਟਮੈਂਟ ਨੂੰ ਵੀ ਚਿੱਠੀ ਪਾ ਰਿਹਾ ਕਿ ਇਹਨਾਂ ਨੇ ਨਾ ਕਿ ਸਾਡੇ ਨਾਲ ਧਰੋਹ ਕੀਤਾ, ਇੰਨੇ ਸੌ ਕਰੋੜ ਦਾ ਵਪਾਰ ਕਰਕੇ ਇਹਨਾਂ ਨੇ ਸਰਕਾਰ ਤੋਂ ਇੰਨੇ ਕਰੋੜਾਂ ਦਾ ਟੈਕਸ ਵੀ ਚੋਰੀ ਕੀਤਾ। ਮੇਰੇ ਕੋਲ ਸਾਰੇ ਰਿਕਾਰਡ, ਸਾਰੇ ਬੈਂਕ ਸਟੇਟਮੈਂਟ ਨੇ, ਮੈਂ ਉਹ ਵੀ ਸਰੈਂਡਰ ਕਰਨ ਨੂੰ ਤਿਆਰ ਹਾਂ ਕਿ ਇਹਨਾਂ ਨੇ ਸਿਰਫ ਮੇਰੇ ਬਾਪ ਨਾਲ ਨਹੀਂ, ਇਹਨਾਂ ਨੇ ਸਰਕਾਰ ਨਾਲ ਵੀ ਬਹੁਤ ਧੱਕਾ ਕੀਤਾ ਕਿ ਇਹਨਾਂ ਨੇ ਸਰਕਾਰ ਦੇ ਕਰੋੜਾਂ ਰੁਪਏ ਦਾ ਟੈਕਸ, ਮੇਰੇ ਕੋਲ ਸਾਰੀਆਂ ਰਸੀਦਾਂ ਸਭ ਕੁਝ ਪਿਆ, ਮੈਂ ਉਹ ਸਭ ਸਰਕਾਰ ਨੂੰ ਦੇਣਾ ਚਾਹੁੰਦਾ ਜੀ। ਨਹੀਂ ਸਰ, ਉਹਨਾਂ ਨੇ ਘਰੋਂ ਸਾਨੂੰ ਕੋਈ ਇਹੋ ਜਿਹਾ ਜ਼ਿਕਰ ਕਰਕੇ ਨਹੀਂ ਗਏ, ਉਹ ਆਰਾਮ ਨਾਲ ਘਰੋਂ ਗਏ, ਆਪਣਾ ਗਏ, ਸਾਨੂੰ ਕੋਈ ਇਹੋ ਜਿਹੀ ਗੱਲ ਨਹੀਂ। ਉਹਨਾਂ ਦੇ ਕੋਈ ਦੋਸਤ ਸੀਗੇ, ਸਾਡੇ ਨਾਲ ਬਿਲਕੁਲ ਨਾਰਮਲ ਸੀ, ਪਰ ਉੱਦਾਂ ਸਾਡੇ ਨਾਲ ਪਰੇਸ਼ਾਨ ਹੋ ਕੇ ਗੱਲਾਂ ਜ਼ਰੂਰ ਕਰਦੇ ਸੀਗੇ ਕਿ ਕਦੇ ਮੇਰੇ ਨਾਲ ਆ ਕੇ ਦਿਲ ਦੀ ਗੱਲਾਂ ਰੋਣ ਲੱਗ ਪੈਂਦੇ ਸੀ ਕਿ ਯਾਰ ਮੈਂ ਤੇਰਾ ਵਿਆਹ ਰੱਖਤਾ, ਮੈਂ ਇਹਨੂੰ ਫੋਨ ਕੀਤਾ। ਸਵੇਰੇ ਵੀ ਉਹਨਾਂ ਨੇ ਮੈਨੂੰ ਜ਼ਿਕਰ ਕੀਤਾ ਕਿ ਯਾਰ ਮੈਂ ਜਿਹੜੇ ਉਹ ਰਕੇਸ਼ ਨਈਅਰ ਹੈ ਉਹਨੂੰ ਸਵੇਰ ਦੇ ਪੰਜ ਕਾਫੀ ਫੋਨ ਕੀਤੇ ਨੇ ਤੇ ਉਹ ਮੇਰਾ ਫੋਨ ਨਹੀਂ ਚੁੱਕ ਰਿਹਾ, ਤੇ ਮੈਂ ਇਹਨਾਂ ਨੂੰ ਕਿਹਾ ਕੋਈ ਗੱਲ ਨਹੀਂ ਪਾਪਾ, ਟੈਨਸ਼ਨ ਨਾ ਲਓ, ਆਪਾਂ ਇੱਕ ਦਿਨ ਤੱਕ ਇਹਨਾਂ ਦੇ ਘਰੇ ਚੱਲਦੇ ਹਾਂ। ਮੇਰੀ ਉਹਨਾਂ ਨਾਲ ਗੱਲ ਹੁੰਦੀ, ਕਿਉਂਕਿ ਮੈਂ ਵੀ ਆਪਣੇ ਪਾਪਾ ਨੂੰ ਸ਼ਾਂਤ ਕਰਦਾ ਸੀ ਕਿਸੇ ਤਰੀਕੇ, ਪਰ ਮੈਨੂੰ ਨਹੀਂ ਪਤਾ ਸੀ ਕਿ ਮੇਰੇ ਫਾਦਰ ਇਹ ਸਟੈਪ ਚੁੱਕ ਜਾਣਗੇ ਜੀ। ਪੁਲਿਸ ਆਪਣੀ ਜੋ ਕਾਰਵਾਈ ਬਣਦੀ ਉਹ ਕਰਦੀ ਪਈ ਹੈ, ਪਰ ਮੈਂ ਪੁਲਿਸ ਪ੍ਰਸ਼ਾਸਨ ਨੂੰ ਵੀ ਇਹ ਬੇਨਤੀ ਕਰਨਾ ਚਾਹ ਰਿਹਾ ਕਿ ਉਹ ਥੋੜੀ ਹੋਰ ਇਹਦੇ ਤੇ ਜ਼ੋਰ ਨਾਲ ਕਾਰਵਾਈ ਕਰਨ ਕਿ ਇਹ ਬੰਦਿਆਂ ਨੂੰ ਫੜਨ ਤੇ ਅਸੀਂ ਇਹਨਾਂ ਨੂੰ ਅੰਦਰ ਦਈਏ। ਤੇ ਮੈਂ ਮਾਨ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਹੈ, ਸੀਐਮ ਸਾਹਿਬ ਨੂੰ ਵੀ ਇਹ ਬੇਨਤੀ ਕਰਦਾ ਕਿ ਇੱਕ ਤੇ ਮੈਨੂੰ ਮੇਰੇ ਪਰਿਵਾਰ ਨੂੰ ਮੈਨੂੰ ਖਤਰਾ ਲੱਗਦਾ ਕਿ ਇਹ ਕੱਲ੍ਹ ਨੂੰ ਸਾਡੇ ਪਰਿਵਾਰ ਦਾ ਕੋਈ ਨੁਕਸਾਨ ਕਰ ਗਏ ਤੇ ਸਾਡੀ ਸਿਕਿਉਰਿਟੀ ਦਾ ਧਿਆਨ ਰੱਖਣ, ਪਲੱਸ ਜੋ ਇਹਨਾਂ ਦੀ ਇਹ ਲੋਕੀ ਭੱਜਦੇ ਫਿਰਦੇ ਆ, ਸਾਨੂੰ ਧਮਕੀਆਂ ਦਿੰਦੇ ਫਿਰਦੇ ਆ, ਇਹਨਾਂ ਦੀ ਅਰੈਸਟ ਵਾਸਤੇ ਸਾਡੀ ਮਦਦ ਕਰਨ ਜੀ।
ਮੇਰਾ ਨਾਮ ਇੰਦੂ ਰਾਵੜਾ ਹੈ ਤੇ ਉਹ ਮਤਲਬ ਕਿ ਸੁਸਾਈਡ ਤੇ ਹੁਣ ਤੇ ਸਾਰੀ ਦੁਨੀਆ ਨੂੰ ਹੀ ਪਤਾ ਲੱਗ ਗਿਆ। ਮੈਂ ਕਾਰਨ ਮਤਲਬ ਕਿ ਇੱਕੋ ਹੀ ਸਾਡੇ ਘਰ ਇਹੋ ਕਹਾਣੀ ਹੁੰਦੀ ਸੀ ਕਿ ਬਈ ਮੇਰਾ ਸਾਰਾ ਕੁਛ ਹੀ ਲੈ ਗਏ ਹੈ ਬੱਚਿਆਂ ਦਾ, ਕਿ ਮੈਂ ਕਿੰਨੀ ਮਿਹਨਤ ਕੀਤੀ ਤੇ ਮੇਰੇ ਨਾਲ ਐਡਾ ਵੱਡਾ ਧੋਖਾ ਹੋ ਗਿਆ। ਬਸ ਸਾਰਾ ਦਿਨ ਅ, ਅਰੋੜੇ ਦੀਆਂ ਤੇ ਨਈਅਰ ਦੀਆਂ ਤੇ ਵਿੱਕੀ ਦੀਆਂ ਗੱਲਾਂ ਹੁੰਦੀਆਂ ਸੀ। ਇਹ ਉਹ ਬੰਦੇ ਹੈ ਕਿ ਜਿਹੜਾ ਅਰੋੜਾ ਸਾਡੇ ਘਰ ਬਾਥਰੂਮ ਚੱਪਲਾਂ 'ਚ ਆਇਆ ਸੀ ਤੇ ਮਤਲਬ ਕਿ ਇਹਨਾਂ ਨੇ ਉਹਨੂੰ ਪੂਰੀ ਤਰ੍ਹਾਂ ਆਪਣੇ ਨਾਲ ਇਨਵੋਲਵ ਕੀਤਾ। ਸਾਡੇ ਸਾਹਮਣੇ ਉਹਨੇ ਵਾਈਟ ਐਵਨਿਊ 'ਚ ਕੋਠੀ ਲਈ। ਵਿੱਕੀ ਨੇ ਵੀ ਸਾਡੇ ਘਰ ਆਉਣਾ, ਬ੍ਰੇਕਫਾਸਟ ਕਰਨਾ, ਸਾਰਾ ਕਰਨਾ, ਪਰ ਮੈਨੂੰ ਇਹ ਨਹੀਂ ਪਤਾ ਸੀ ਕਿ ਇੱਕ ਦਿਨ ਸਾਡੇ ਨਾਲ ਇਹੋ ਜਿਹਾ ਕੁਛ ਕਰ ਜਾਣਗੇ। ਤੇ ਮਤਲਬ ਕਿ ਇਹੀਓ ਹੀ ਸਾਰਾ ਮਤਲਬ ਇਹੀਓ ਹੀ ਪ੍ਰੋਬਲਮ ਹੁੰਦੀ ਰਹਿੰਦੀ ਸੀ। ਫਿਰ ਇਹ ਆਪਣੇ ਆਪ ਨੂੰ ਇੰਨਾ ਜ਼ਿਆਦਾ ਕਮਜ਼ੋਰ ਮਹਿਸੂਸ ਕਰਦੇ ਸੀ ਕਿ ਬਾਹਰ ਨਿਕਲਣ ਤੋਂ ਵੀ ਡਰ ਪਏ ਸੀ ਕਿ ਪਤ ਅੰਦਰੋਂ ਅੰਦਰੋਂ ਪਤਾ ਨਹੀਂ ਕਿੰਨਾ ਕੁ ਇਹਨਾਂ ਨੂੰ ਡਰਾਉਂਦੇ ਸੀ ਉਹ ਜਾਂ ਕੁਛ ਕਹਿੰਦੇ ਸੀ, ਮੇਰੇ ਨਾਲ ਤਾਂ ਨਹੀਂ ਸ਼ੇਅਰ ਕਰਦੇ ਸੀ, ਉਦੋਂ ਬੱਚੇ ਵੱਡੇ ਸੀ। ਸ- ਮਤਲਬ ਸਾਡੇ ਘਰ ਇਹੀਓ ਹੀ ਗੱਲਾਂ ਸਾਰਾ ਦਿਨ ਚੱਲਦੀਆਂ ਸੀ।
ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਕਰਦੇ ਸੀਗੇ ਕਿ ਇਸ ਤਰ੍ਹਾਂ ਦੀ ਪ੍ਰੋਬਲਮ ਆ ਰਹੀ ਹੈ, ਕਿਸ ਤਰ੍ਹਾਂ ਕੋਈ ਪੈਸੇ ਲੈਣੇ ਆ ਜਾਂ ਕਿ- ਕਿੰਨੇ ਕੁ ਪੈਸਿਆਂ ਦੀ ਗੱਲਬਾਤ ਕੋਈ ਦੱਸੀ ਉਹਨਾਂ ਨੇ?
ਹਾਂਜੀ ਹਾਂ ਗ- ਕਰੋੜਾਂ ਰੁਪਈਆਂ ਦਾ ਹਿਸਾਬ ਸੀ। ਉਹ ਮੈਨੂੰ ਕਹਿੰਦੇ ਸੀ ਤੂੰ ਕੀ ਲੈਣਾ ਈ ਬੰਦਿਆਂ ਦੀਆਂ ਗੱਲਾਂ, ਇੰਝ ਕਹਿ ਕੇ ਵੀ। ਮੈਂ ਕਹਿਣਾ ਅੱਛਾ ਦੱਸੋ, ਚਲੋ ਬੇਟਾ ਕੰਮ ਤੇ ਜਾਂਦਾ ਜਾਂ ਬੱਚੇ ਉਦੋਂ ਛੋਟੇ ਸੀ, ਇਸ ਗੱਲ ਨੂੰ ਕਿੰਨੀ ਦੇਰ ਤੋਂ ਤਾਂ ਇਹੋ ਚੀਜ਼ਾਂ ਸ਼ੁਰੂ ਹੋ ਗਈਆਂ ਸੀ। ਤੇ ਮੈਂ ਕਹਿਣਾ ਕੋਈ ਗੱਲ ਨਹੀਂ ਹੈ, ਮੈਂ ਤੁਹਾਡੇ ਨਾਲ ਚੱਲਾਂਗੀ। ਕਿ ਬੱਚੇ ਆਪਦੇ ਆਪਦੇ ਕੰਮਾਂ ਤੇ ਹੁੰਦੇ ਆ, ਤੇ ਹੁਣ ਮਤਲਬ ਕਿ ਮੈਂ ਇਸ ਸਟੇਜ ਤੇ ਪਹੁੰਚ ਗਈ ਹਾਂ ਕਿ ਮੈਂ ਹਰ ਜਗ੍ਹਾ ਤੇ ਤੁਹਾਡੇ ਨਾਲ ਖੜੀ ਹੋ ਸਕਦੀ ਹਾਂ। ਕਿ ਪਤਾ ਨਹੀਂ ਉਹ ਡਰਾਉਂਦੇ ਸੀ ਕਿ ਕੀ ਕਹਿੰਦੇ ਸੀ, ਕਿ ਮੈਨੂੰ ਖੁੱਲ੍ਹ ਕੇ ਗੱਲ ਨਹੀਂ ਸੀ ਕਦੀ ਕਰਦੇ ਹੁੰਦੇ। ਬਸ ਇਹੀਓ ਕਹਿੰਦੇ ਸੀ ਕਿ ਮੇ ਮੇਰੇ ਬੱਚਿਆਂ ਦਾ ਸਾਰਾ ਕੁਛ ਗਿਆ, ਮੈਂ ਆਪਦੇ ਹੱਥੀਂ ਗਵਾ ਬੈਠਾ, ਮੇਰੇ ਨਾਲ ਉਹਨਾਂ ਨੇ ਇੰਝ ਧੋਖਾ ਕਰ ਲਿਆ। ਮਤਲਬ ਕਿ ਆਦਮੀ, ਤੁਹਾਨੂੰ ਵੀ ਪਤਾ ਕਿ ਔਰਤ ਨੂੰ ਉਨੀਆਂ ਚੀਜ਼ਾਂ ਨਹੀਂ ਦੱਸਦੇ ਜਿਹੜੀਆਂ ਬਿਜ਼ਨਸ ਦੀਆਂ ਹੁੰਦੀਆਂ। ਬਸ ਇੰਨਾ ਜ਼ਰੂਰ ਮੈਨੂੰ ਇਹਨਾਂ ਦੇ ਨਾਂ ਬੰਦਿਆਂ ਦੇ ਪਤਾ ਸੀ ਕਿ ਉਹਨਾਂ ਦੇ ਨਾਂ ਲੈ ਲੈ ਕੇ ਕਾਹਲੇ ਪੈਂਦੇ ਹੁੰਦੇ ਸੀ। ਫੋਨ ਕਰ ਕਰਦੇ ਸੀ ਨਾ ਕਿ ਸਾਰਾ ਦਿਨ ਫੋਨ ਕਰਨੇ, ਉਹਨਾਂ ਨੇ ਫੋਨ ਨਾ ਚੁੱਕਣੇ। ਫਿਰ ਇਹਨਾਂ ਨੇ ਜਾ ਕੇ ਵੀ ਉਹਨਾਂ ਦੇ ਬੈਠਣਾ। ਉਹ ਬੰਦੇ ਦਾ ਮੈਂ ਨਾਂ ਭੁੱਲ ਗਈ ਜਿਹੜਾ ਉਹਦਾ ਹੁੰਦਾ ਸੀ, ਜਿਹੜਾ ਮਿਲਾਉਂਦਾ ਹੁੰਦਾ ਸੀ, ਤੇ ਕਹਿੰਦੇ ਹੁੰਦੇ ਸੀ ਕਿ ਬਈ ਉਹਨੇ ਅੱਜ ਫੇਰ, ਪਹਿਲੇ ਤਾਂ ਬੁਲਾ ਲੈਂਦਾ ਸੀ ਵੀ ਹਾਂ, ਦਫ਼ਤਰ ਦੇ ਬਿਠਾਉਂਦੇ ਹੁੰਦੇ ਸੀ,
ਜਗਦੀਪ ਸਿੰਘ ਆਪਣੇ ਦਫ਼ਤਰ ਦੇ ਬਾਹਰ ਦੋ ਦੋ ਘੰਟੇ, ਤਿੰਨ ਤਿੰਨ ਘੰਟੇ ਸਾਨੂੰ ਬਹਾ ਕੇ ਰੱਖਦੇ ਹੁੰਦੇ ਸੀਗੇ ਤੇ ਫਿਰ ਕਹਿੰਦੇ ਸੀ ਉਹ ਚਲੇ ਗਏ ਕਿਤੇ, ਕਦੇ ਚਲੇ ਗਏ, ਕੱਲ੍ਹ ਚਲੇ ਜਾਣਗੇ।
ਚਲੇ ਗਏ। ਉਹਨਾਂ ਨੇ ਫੋਨ ਕਰਨਾ ਤੇ ਮੈਂ ਮੈਂ ਇੱਕ ਦਿਨ ਇਹੀਓ ਹੀ ਕਿਹਾ ਗੁੱਸੇ ਦੇ ਮਾਰੀ, ਮੈਂ ਕਿਹਾ ਉਹ ਤੁਹਾਨੂੰ ਟਰਕਾਂਦਾ ਨਾ ਤੇ ਮੈਂ ਉਹਨੂੰ ਕਵਾਂਗੀ ਜਿਹੜੀ ਬਹਿ ਕੇ ਇੱਥੇ ਤੂੰ ਸਾਡੇ ਘਰ ਇੰਨੀਆਂ ਕਰਦਾ ਸੀ, ਮੈਨੂੰ ਇੱਕ ਜ਼ਮਾਨੇ 'ਚ ਮਾਂ ਕਹਿੰਦਾ ਹੁੰਦਾ ਸੀ, ਤੇ ਸ਼ਰਮ ਕਰ। ਮੈਂ ਕਿਹਾ ਮੈਂ ਜਾਣੀ ਆ, ਤੁਸੀਂ ਬਿਜ਼ਨਸ ਵਾਲੇ ਤੁਸੀਂ ਡਰਦੇ ਹੋ, ਮੈਂ ਜਨਾਨੀ ਕਿ ਮੈਂ ਲੜ ਕੇ ਆਨੀ, ਮੈਂ ਇੰਝ ਇਹਨਾਂ ਨੂੰ ਕਹਿਣਾ। ਪਰ ਮੈਨੂੰ ਨਹੀਂ ਪਤਾ ਸੀ ਕਿ ਇੰਨੇ ਕਮਜ਼ੋਰ ਹੋ ਕੇ ਇਹ ਵਾਲਾ ਕਦਮ ਚੁੱਕ ਜਾਣਗੇ। ਇਹ ਸਾਰਿਆਂ ਦੇ ਪਿੱਛੇ ਮੈਂ ਤਾਂ ਰਮੇਸ਼ ਅਰੋੜੇ, ਵਿੱਕੀ ਨਈਅਰ ਤੇ ਇਹਨਾਂ ਤਿੰਨਾਂ ਦੇ ਨਾਂ ਲੈਂਦੀ ਹਾਂ, ਕਿਉਂਕਿ ਅਸੀਂ ਨਈਅਰ ਹੀ ਕਹਿੰਦੇ ਹੁੰਦੇ ਸੀ, ਉਹਦਾ ਨਾਂ ਨਹੀਂ ਸੀ ਲੈਂਦੇ, ਤੇ ਵਿੱਕੀ ਕਹਿੰਦੇ ਹੁੰਦੇ ਸੀ, ਅਮਿਤ ਨੰਦਾ ਵੀ ਨਹੀਂ ਕਦੀ ਕਿਹਾ ਸੀ।
ਕਿਸ ਤਰ੍ਹਾਂ ਦੀ ਪਨਿਸ਼ਮੈਂਟ ਚਾਹੁੰਦੇ ਕਿ ਪਨਿਸ਼ਮੈਂਟ ਹੋਣੀ ਚਾਹੀਦੀ ਇਹਨਾਂ ਨੂੰ?
ਜਦੋਂ ਤੁਹਾਡੇ ਨਾਲ
ਪਨਿਸ਼ਮੈਂਟ ਉਹ ਜਾਣ ਵਾਲੇ ਤਾਂ ਚਲੇ ਗਏ, ਤੇ ਮੈਂ ਤਾਂ ਕਹਿੰਦੀ ਰੱਬ ਕਰਕੇ ਉਹ ਵੀ ਉਵੇਂ ਹੀ ਜਾਣ। ਜੇ ਰੱਬ ਹੈਗਾ ਜਾਂ ਪਰਮਾਤਮਾ ਜਾਂ ਪ੍ਰਸ਼ਾਸਨ ਜਾਂ ਪੁਲਿਸ ਜੋ ਵੀ ਹੁੰਦੀ, ਬੇਟੇ ਮੈਨੂੰ ਇੰਨਾ ਨਹੀਂ ਪਤਾ ਕੀ ਹੁੰਦਾ, ਪਰ ਮੇਰਾ ਤਾਂ ਚਲਾ ਗਿਆ ਨਾ ਸਾਈਂ। ਮੈਂ ਕਹਿੰਦੀ ਹਾਂ ਉਹਨਾਂ ਦਾ ਵੀ ਇਹੋ ਜਿਹਾ ਹੀ ਕੁਝ ਹੋਵੇ। ਮੈਨੂੰ ਕੋਈ ਪੈਸੇ ਕੋਈ ਚੀਜ਼ ਨਹੀਂ ਚਾਹੀਦੀ, ਜਾਣ ਵਾਲਾ ਚਲਿਆ ਗਿਆ, ਉਹਨੀਆਂ ਚੀਜ਼ਾਂ ਸਾਨੂੰ ਦੇ ਗਏ ਹੈ, ਪਰ ਜਿੰਨਾ ਉਹ ਤੜਫੇ ਆ ਨਾ, ਮੈਂ ਕਹਿੰਦੀ ਇਹ ਵੀ ਓਨਾ ਹੀ ਤੜਫਣ,
ਇਹ ਵੀ ਤੜਫਣ, ਇਹਦੀ ਸੌ ਸਾਲ, ਪੰਜ ਸੌ ਸਾਲ, ਹਜ਼ਾਰ ਸਾਲ ਜੋ ਸਜ਼ਾ ਇਹਨਾਂ ਨੂੰ ਮਿਲੇ।
ਜੋ ਵੀ ਹੈ ਮਿਲੇ।
ਸਮੇਂ ਦੇ ਦੌਰਾਨ ਕੋਈ ਕੰਪਲੇਂਟ ਕੀਤੀ ਹੋਵੇ ਤੁਹਾਡੇ ਵੱਲੋਂ ਕੋਈ?
ਭਾਈ ਸਾਹਿਬ, ਉਹ ਮੈਨੂੰ ਨਹੀਂ ਪਤਾ ਕਿਵੇਂ ਡਰਾਉਂਦੇ ਸੀ, ਪਰਮਾਤਮਾ ਜਾਣੇ, ਉਹ ਅੰਦਰੋਂ ਡਰਦੇ ਸੀ, ਇਹਨਾਂ ਕੋਲੋਂ ਡਰਦੇ ਸੀ, ਪਰਮਾਤਮਾ ਜਾਣੇ, ਕਿਉਂਕਿ ਉਹ ਉਹ ਮਤਲਬ ਅਸੀਂ ਉਹਨਾਂ ਦੇ ਅੱਗੇ ਨਹੀਂ ਹੈਗੇ, ਅਸੀਂ ਆਮ ਬੰਦੇ ਸੀ,
ਇਹ ਇਹਨਾਂ ਦੇ ਭਾਜੀ ਬੜੇ ਵੱਡੇ ਵੱਡੇ ਗੈਂਗਸਟਰਾਂ ਨਾਲ ਲਿੰਕ ਹੈ, ਸਭ ਕੁਝ ਹੈ, ਕਰੋੜਾਂਪਤੀ। ਸਾਡਾ ਵੀ ਇੰਨੇ ਕਰੋੜਾਂ ਰੁਪਏ ਨੱਪ ਕੇ ਬਹਿ ਗਏ ਹੈ ਕਿ ਸਾਨੂੰ ਤੇ ਇਹੀ ਤਾਂ ਡਰਦੇ ਸੀਗੇ ਕਿ ਕੱਲ ਨੂੰ ਖੁਦਾ ਨਾ ਖਾਸਤਾ ਮੈਂ ਸ਼ਹਿਰ ਘੁੰਮਦਾ, ਮੇਰੀ ਸਿਸਟਰ ਬਾਹਰ ਜਾਂਦੀ ਹੈ, ਸਾਨੂੰ ਕੁਝ ਕਰ ਜਾਂਦੇ ਕੌਣ ਜ਼ਿੰਮੇਵਾਰ ਸੀ?
ਡਰਦੇ ਸੀ। ਭਾਈ ਸਾਹਿਬ, ਉਹਨਾਂ ਨੂੰ ਡਰਾਉਂਦੇ ਸੀ,
ਤੇ ਅਸੀਂ ਆਪਣੇ ਆਪ ਨੂੰ ਬਚਾਉਂਦੇ, ਸਾਨੂੰ ਪਤਾ ਨਹੀਂ ਕਿ ਸਾਡੇ ਫਾਦਰ ਆ ਚੀਜ਼ ਕਰ ਲੈਣਗੇ ਜੀ।
ਸਾਡਾ ਫੋਨ ਨਹੀਂ ਸੀ ਚੁੱਕਦੇ ਇਹਨਾਂ ਨੂੰ, ਜਾਂ ਤਾਂ ਉਹਨਾਂ ਉਹ ਡਰਾਉਂਦੇ ਸੀ, ਉਹਨਾਂ ਕੋਲੋਂ ਡਰ ਹੀ ਗਏ ਸੀ। ਮਤਲਬ ਕਿ ਉਹਨਾਂ ਦੀਆਂ ਨਾ ਹਰਕਤਾਂ ਤੋਂ, ਤੇ ਇਕੱਲੇ ਤਾਂ ਜਾਂਦਾ ਹੀ ਨਹੀਂ ਸੀ ਨਾ, ਕਹਿੰਦੇ ਸੀ ਮੈਂ ਇਕੱਲਾ ਨਹੀਂ ਜਾਣਾ। ਫਿਰ ਮਤਲਬ ਕਿ ਦੋ ਚਾਰ ਜਣੇ ਜਾਂ ਮੇਰਾ ਦੇਵਰ ਜਾਂ ਮੇਰਾ ਬੇਟਾ ਜਾਂ ਹੋਰ ਵੀ ਇਸ ਤਰ੍ਹਾਂ ਇਹਨਾਂ ਦੇ ਨਾਲ ਜਾਂਦੇ ਹੁੰਦੇ ਸੀ। ਫਿਰ ਉਹਨਾਂ ਨੇ ਬਾਹਰ ਬਿਠਾਈ ਰੱਖਣਾ ਤੇ ਮੈਨੂੰ ਬੜਾ ਬੁਰਾ ਲੱਗਣਾ। ਉਹੀਓ ਹੀ ਬੰਦੇ ਜਿਹੜੇ ਰੋਜ਼ ਸਾਡੇ ਘਰ ਐਸ ਘਰ ਬੈਠ ਕੇ ਰੋਟੀਆਂ ਖਾ ਕੇ ਸਵੇਰ ਵੇਲੇ ਉਹਨਾਂ ਨੇ ਆ ਜਾਣਾ, ਕਾਲਨੀ 'ਚ ਬਾਹਰ ਹੀ ਬੈਠਾ ਹੁੰਦਾ ਸੀ ਉਹ ਜਿਹੜਾ ਵਿੱਕੀ ਹੈ। ਨਈਅਰ ਦਾ ਤਾਂ ਨਹੀਂ ਮੈਨੂੰ ਇੰਨਾ ਜ਼ਿਆਦਾ ਬਈ ਉਹ ਵੱਡੇ ਸੀ, ਵਿੱਕੀ ਬਾਹਰ ਕਾਲਨੀ 'ਚ ਹੀ ਬੈਠਦਾ ਹੁੰਦਾ ਸੀ, ਜਿਹੜੀ ਇੰਪੀਰੀਅਲ ਦੇ ਬਾਹਰ ਆਫਿਸ ਹੈ ਨਾ, ਹੁਣ ਤਾਂ ਜਿੰਮ ਬਣ ਗਈ, ਉਹ ਉੱਥੇ ਹੁੰਦਾ ਸੀ, ਰੋਜ਼ ਇੱਥੇ ਆਇਆ ਹੁੰਦਾ ਸੀ। ਤੇ ਉਹਨੇ ਕਦੀ ਕੀ ਤੇ ਕਦੀ ਕੀ, ਤੇ ਮਤਲਬ ਮੈਨੂੰ ਥੋੜੀ ਪਤਾ ਸੀ ਕਿ ਸਾਡੇ ਨਾਲ ਇਹੋ ਜਿਹਾ ਕੁਝ ਕਰ ਜਾਏਗਾ। ਇੱਕ ਜ਼ਮਾਨੇ 'ਚ ਉਹ ਬੰਦੇ ਹਰ ਜਗ੍ਹਾ ਤੇ ਇਕੱਠੇ, ਬਦਰੀਨਾਥ ਜਾਣਾ, ਕੇਦਾਰਨਾਥ ਜਾਣਾ, ਕਿ ਜਿਵੇਂ ਫੈਮਿਲੀ ਦਾ ਹਿੱਸਾ ਬਣ ਕੇ, ਤੇ ਉਹਨਾਂ ਨੇ ਇਹਨਾਂ ਨੂੰ ਲੁੱਟ ਲਿਆ।
ਮਤਲਬ ਕਿ ਅੱਜ ਦੇ ਮਤਲਬ ਕਿ ਹੋ ਸਕਦਾ ਕਿ ਇਹਨਾਂ ਨੂੰ ਨਹੀਂ ਸਮਝ ਸੀ ਜਾਂ ਕੀ ਸੀ ਕਿ ਉਹਨਾਂ ਨੇ ਕੀ ਹਰਕਤਾਂ ਕੀਤੀਆਂ। ਸਾਰਾ ਹਿਸਾਬ ਰੋੜੇ ਕੋਲ ਹੁੰਦਾ ਸੀ। ਉਹਨਾਂ ਨੇ ਰੋੜੇ ਨੇ ਇਹ ਕਹਿ ਕੇ ਕਿ ਵਿੱਕੀ ਨੇ ਕਿਹਾ ਕਿ ਮੈਂ ਆ ਕੇ ਵਿੱਚ ਬ- ਤੁਹਾਨੂੰ ਜ਼ਮੀਨਾਂ ਦਵਾ ਦੇਣਾ, ਕੋਈ ਗੱਲ ਨਹੀਂ, ਮੈਨੂੰ ਦੱਸੋ ਕੀ ਹਿਸਾਬ ਹੈ। ਉਹ ਆਪਸ 'ਚ ਫਿਰ ਸਾਰੇ ਰਲ ਗਏ ਤੇ ਇਹ ਬਿਲਕੁਲ ਪਰੇ ਹੋ ਗਏ। ਉਸ ਤੋਂ ਬਾਅਦ ਤੇ ਮੰਜੇ ਤੋਂ ਆਂਦੇ ਜਾਂਦੇ ਸੀ, ਪਰ ਜ਼ਿੰਦਗੀ ਮਤਲਬ ਕਿ ਜਿਵੇਂ ਖਿੱਚ ਖਿੱਚ ਕੇ ਇੱਕ ਚੱਲਦੀ ਪਈ ਸੀ। ਜ਼ਿੰਦਗੀ ਤੇ ਨਹੀਂ ਰੁਕਦੀ, ਅਸੀਂ ਵੀ ਤਾਂ ਹੁਣ ਜੀਂਦੇ ਪਏ ਨਾ, ਚਲੇ ਗਏ ਹੈ। ਅਸੀਂ ਇਹੀਓ ਕਹਿੰਦੇ ਸੀ ਕਿ ਜੋ ਚੀਜ਼ ਸਾਨੂੰ ਚਾਹੀਦੀ ਹੈ, ਮੈਂ ਕਿਹਾ ਘਰ ਵੀ ਹੈ, ਸਾਡੀ ਦੁਕਾਨ ਵੀ ਹੈ, ਬੇਟਾ ਕਮਾਉਂਦਾ, ਮੇਰੀ ਬੇਟੀ ਕਮਾਉਂਦੀ ਹੈ, ਥੋੜ੍ਹੀ ਗੱਲ ਕਿ ਸਾਨੂੰ ਉਵੇਂ ਸੀ। ਪਰ ਫਿਰ ਵੀ ਤੁਹਾਨੂੰ ਪਤਾ ਛੱਡੀਆਂ ਨਹੀਂ ਜਾਂਦੀਆਂ ਹੁੰਦੀਆਂ ਜਿਹੀਆਂ ਚੀਜ਼ਾਂ ਕਿ ਇੰਨਾ ਜਿੰਦੇ ਕੋਲ ਸੁੱਖ ਹੋਵੇ, ਜਦੋਂ ਦੁੱਖ ਆਉਂਦਾ ਤੇ ਮਹਿਸੂਸ ਹੁੰਦਾ। ਬਸ ਇਹੀਓ ਚੀਜ਼ ਸੀ। ਉਸ ਦਿਨ ਵੀ ਇਹਨਾਂ ਨੇ ਇਹਨਾਂ ਨੂੰ ਕਿੰਨੇ ਹੀ ਫੋਨ ਕੀਤੇ, ਪਰ ਇਹਨਾਂ ਨੇ ਨਹੀਂ, ਕਿਉਂਕਿ ਬੇਟੇ ਦੀ ਅੰਗੇਜਮੈਂਟ ਤੋਂ ਬਾਅਦ ਇਹਨਾਂ ਨੂੰ ਹੋਰ ਜ਼ਿਆਦਾ ਹੋ ਗਿਆ ਸੀ। ਕਹਿੰਦੇ ਨਹੀਂ, ਇਸ ਵੇਲੇ ਉਹਨੂੰ ਆਪਾਂ ਨੂੰ ਚਾਹੀਦੀ, ਬੁਕਿੰਗ ਲਈ ਚਾਹੀਦੇ, ਜੁਐਲਰੀ ਦੇ ਚਾਹੀਦੇ ਹੈ। ਮਤਲਬ ਕਿ ਸਾਰਾ ਕਾਰਨ ਹੀ ਉਹੀਓ ਹੀ ਸੀ, ਹੋਰ ਸਾਡੇ ਕੋਈ ਫੈਮਿਲੀ ਪ੍ਰੋਬਲਮ ਨਹੀਂ, ਕੋਈ ਕੁਛ ਨਹੀਂ, ਉਹੀ ਹੈ। ਮੈਂ ਤੇ ਹੁਣ ਇਹੀਓ ਕਵਾਂਗੀ ਕਿ ਜੋ ਇਹਨਾਂ ਨਾਲ ਹੋਇਆ ਨਾ, ਉਹੀ ਉਹਨਾਂ ਨਾਲ ਹੋਵੇ। ਜੇ ਪੁਲਿਸ ਪ੍ਰਸ਼ਾਸਨ ਜਾਂ bhagwant mann ਜੀ ਜੋ ਵੀ ਇਹ ਕਰ ਸਕਦੀ ਆ ਆਮ ਆਦਮੀ ਪਾਰਟੀ, ਤੇ ਸਾਡੇ ਨਾਲ ਚੱਲੇ ਤੇ ਸਾਡੀ ਮਦਦ ਕਰੇ, ਕਿਉਂਕਿ ਉਹ ਕਿਸੇ ਦੇ ਹੱਥ ਆਉਣ ਵਾਲੇ ਬੰਦੇ ਨਹੀਂ। ਮੇਰਾ ਬੰਦਾ ਚਲਾ ਗਿਆ, ਹੁਣ ਤੇ ਸਾਨੂੰ ਆਪਣੇ ਉੱਤੇ ਹੀ ਡਰ ਲੱਗਦਾ ਹੈ। ਤਾਂ ਸਾਨੂੰ ਥ੍ਰੈਟ ਆਉਂਦੇ ਜੇ, ਕਦੀ ਕਿਧਰੇ ਪਾਸਿਓਂ, ਕਦੀ ਕਿਸੇ ਪਾਸਿਓਂ। ਉਹਨਾਂ ਦੇ ਵੱਡੇ ਵੱਡੇ ਮਾਫੀਆ ਨਾਲ ਰਿਲੇਸ਼ਨ ਹੈ, ਸਾਡੇ ਹੱਥ ਸਾਡੀ ਪਹੁੰਚ ਓਨੀ ਨਹੀਂ ਹੈਗੀ ਜੇ ਜਿੱਡੇ ਗੰਦੇ ਉਹ ਬੰਦੇ। ਮੈਂ ਮੂੰਹ ਤੇ ਵੀ ਉਹਨਾਂ ਨੂੰ ਗੰਦੇ ਕਹਿਣ ਨੂੰ ਤਿਆਰ ਹਾਂ, ਕਿਉਂਕਿ ਉਹ ਗੰਦੇ ਖਤਰਨਾਕ ਇਨਸਾਨੀਅਤ ਤੋਂ ਗਿਰੇ ਹੋਏ ਲੋਕ, ਪੈਸੇ ਦੇ ਪੁਜਾਰੀ, ਮੇਰੇ ਬੰਦੇ ਨੂੰ ਲੈ ਗਏ ਜੇ, ਉਹ ਗੰਦੇ ਖਤਰਨਾਕ ਲੋਕ ਹੈ। ਤੇ ਤੁਸੀਂ ਹੁਣ ਜਿਵੇਂ ਵੀ ਤੁਹਾਨੂੰ ਪਤਾ ਕਿ ਇਹਦਾ ਕੀ ਹੱਲ ਹੈ ਤੇ ਕੀ ਨਹੀਂ।
ਇਹ ਸਾਡੀ ਇੱਕ F I R number ਸੋਲਾਂ ਅੰਡਰ ਸੈਕਸ਼ਨ ਇੱਕ ਸੌ ਅੱਠ ਬੀ ਐਨ ਐਸ ਦੇ ਤਹਿਤ ਮੁਕੱਦਮਾ ਦਰਜ ਹੋਇਆ ਸੀਗਾ, ਜਿਸ ਦੇ ਵਿੱਚ ਅਸੀਂ ਤਿੰਨ ਵਿਅਕਤੀਆਂ ਦੇ ਖਿਲਾਫ ਇਹ ਪਰਚਾ ਦਰਜ ਕੀਤਾ ਤੇ ਉਹਨਾਂ ਜਿਹੜੇ ਘਰਾਂ ਵਿੱਚ ਰੇਡ ਕੀਤੇ ਜਾ ਰਹੇ, ਛਾਪੇਮਾਰੀ ਕੀਤੀ ਜਾ ਰਹੀ ਹੈ, ਬਟ ਉਹ ਘਰੋਂ ਭੱਜੇ ਹੋਏ ਫਿਲਹਾਲ।
ਕਿਸੇ ਵੀ ਸ਼ਖਸ ਦੀ ਕੋਈ ਅਹ, ਆਪਣਾ ਅਰੈਸਟ ਹੋਈ ਹੈ ਹੁਣ ਤੱਕ?
ਨਹੀਂ, ਫਿਲਹਾਲ ਹਾਲੇ ਤੱਕ ਕੋਈ ਅਰੈਸਟ ਨਹੀਂ ਹੋਈ।
ਸਰ, ਇਹਨਾਂ ਤਿੰਨਾਂ ਵਿਅਕਤੀਆਂ ਤੋਂ ਇਲਾਵਾ ਵੀ ਕਿਸੇ ਹੋਰ ਵਿਅਕਤੀ ਦਾ ਨਾਮ ਪਰਿਵਾਰ ਨੇ ਦਿੱਤਾ ਹੈ ਜਾਂ ਇਨਵੈਸਟੀਗੇਸ਼ਨ 'ਚ ਕੁਝ ਆਇਆ ਸਾਹਮਣੇ?
ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਆ, ਇਹਨਾਂ ਵੱਲੋਂ ਹੋਰ ਵੀ ਵਿਅਕਤੀਆਂ ਦੇ ਨਾਮ ਦੱਸੇ ਜਾ ਰਹੇ ਨੇ, ਬਟ ਸਾਡੇ ਵੱਲੋਂ ਜੋ ਪ੍ਰੋਪਰ ਜੋ ਵੀ ਅੱਗੇ ਆਏਗਾ ਇਨਵੈਸਟੀਗੇਸ਼ਨ ਦੇ ਵਿੱਚ, ਜਿਹੜੀ ਜਿਹੜੀ ਚੀਜ਼ ਸਾਹਮਣੇ ਆਊਗੀ ਉਹਨੂੰ ਵਿੱਚ ਲਿਆਂਦਾ ਜਾਏਗਾ।
ਸਰ, ਪਰਿਵਾਰ ਨੇ ਪ੍ਰੈਸ ਕਾਨਫਰੰਸ ਕੀਤੀ, ਉਹ ਕਹਿੰਦੇ ਵੀ ਬੜੇ ਰਸੂਖਦਾਰ ਲੋਕ ਹੈ, ਪੁਲਿਸ ਇਸ ਗ੍ਰਿਫਤਾਰ ਨਹੀਂ ਕਰ ਪਾ ਰਹੀ, ਉਹਨਾਂ ਦੀ ਪਹੁੰਚ ਉੱਪਰ ਤੱਕ ਹੈ। ਕੋਈ ਅਜਿਹਾ ਵੀ ਮਾਮਲਾ ਹੈ?
ਨਹੀਂ, ਐਸੀ ਕੋਈ ਗੱਲ ਨਹੀਂ ਹੈ ਜੀ। ਇਹਨਾਂ ਦੇ ਘਰ ਛਾਪੇਮਾਰੀ ਕੀਤੀ ਜਾ ਰਹੀ ਹੈ। ਜੋ ਮਰਜ਼ੀ ਕੋਈ ਵੀ ਬੰਦਾ ਜਿਹੜਾ ਕ੍ਰਾਈਮ ਕੀਤਾ, ਜਿਹੜਾ ਉਹਨਾਂ ਦੇ ਐਫ I R by ਨੇਮ ਦਰਜ ਆ, ਇਹ ਬਿਲਕੁਲ ਨਹੀਂ ਛੁੱਟ ਸਕਦੇ।
ਜੀ।